ਸੰਗਤ ਜੀ, ਤੁਹਾਡਾ ਬਹੁਤ ਧੰਨਵਾਦ ਤੁਸੀਂ khalsa aid ਨੂੰ ਹਰ ਵਾਰ ਸਪੋਰਟ ਕਰਦੇ ਆ। ਸਾਡੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ punjab ਚੱਲਦੇ ਜਾਂ ਦੁਨੀਆ ਚੱਲਦੇ ਆ, ਲੋਕ ਭਲਾਈ ਲਈ ਤੁਹਾਡੇ ਕਰਕੇ ਚੱਲਦੇ ਆ। ਅੱਜ ਭਾਈ ਅਵਤਾਰ ਸਿੰਘ ਨਾਲ ਗੱਲ ਕਰਨੀ ਸਨੌਰ ਤੋਂ, ਜਿਨ੍ਹਾਂ ਦੇ ਬਈ ਅਹ, ਥੋੜ੍ਹਾ ਐਕਸੀਡੈਂਟ ਹੋ ਕੇ, ਕਹ ਮੈਡੀਕਲ ਇਸ਼ੂ ਹੋ ਕੇ ਤੇ ਉਹ ਆਪਣੀ ਜਿੱਦਾਂ ਕਮਾਈ ਨਹੀਂ ਕਰ ਸਕਦੇ। ਸੋ ਕਮਾਈ ਜੇ ਕਰਨੀ ਸੀਗੀ, ਉਹਨਾਂ ਨੂੰ ਥੋੜ੍ਹੀ ਜਿੱਦਾਂ ਵੀ ਹੈਲਪ, ਅਸਿਸਟੈਂਸ, ਸਹਾਇਤਾ ਚਾਹੀਦੀ ਸੀਗੀ ਤੇ khalsa aid ਨੇ ਫਿਰ ਉਹਨਾਂ ਦੀ ਪਈ ਜੋ ਅਹ, ਇੱਕ ਕਹ ਲਓ ਰਿਕੁਐਸਟ ਆਈ ਸੀਗੀ ਵੀ ਸਾਡੀ ਹੈਲਪ ਕਰ ਦਿਓ, ਸਾਡੀ ਸਾਡੇ ਸਹਾਇਤਾ ਕਰ ਦਿਓ, ਉਹਦਾ ਪਈ ਕਿੱਦਾਂ ਅਹ, ਸਹਾਇਤਾ ਕੀਤੀ, ਕੀ ਕੀਤਾ khalsa aid ਨੇ, ਉਹ ਤੁਹਾਡੇ ਨਾਲ ਗੱਲ ਕਰਦੇ ਆ ਸੰਗਤ ਜੀ। ਭਾਈ ਸਾਹਿਬ ਜੀ, ਤੁਸੀਂ ਲਾਹੌਰ ਤੋਂ ਬੋਲਦੇ?
ਹਾਂਜੀ। ਹਾਂਜੀ, ਸਨੌਰ ਪਟਿਆਲੇ ਤੋਂ ਜੀ। ਹਾਂਜੀ, ਮੈਂ ਆਟੋ ਚਲਾਉਂਦਾ ਸੀ ਜੀ। ਆਟੋ ਮੇਰਾ ਟੁੱਟ ਗਿਆ, ਕੋਈ ਸਾਧਨ ਨਹੀਂ ਹੈਗਾ ਸੀ ਜੀ। ਤਾਂ ਕਰਕੇ ਮੈਨੂੰ khalsa aid ਨੇ ਏਡ ਕੀਤੀ। ਮੈਂ ਇਹਨਾਂ ਕੋਲ ਆਇਆ, ਮੈਨੂੰ ਕਿਸੇ ਨੇ ਦੱਸਿਆ ਇਹ khalsa aid ਕੋਲ ਜਾਓ, ਉਹ ਬੜੀ ਮਦਦ ਕਰਦੇ ਨੇ, ਧੰਨਵਾਦ ਬਹੁਤ ਕਰਦੇ ਨੇ, ਸਾਰਾ ਕੁਛ ਕਰਨ ਦੇ। ਮੈਂ ਇਹਨਾਂ ਕੋਲ ਆਇਆ, ਮੈਨੂੰ ਬਹੁਤ ਖੁਸ਼ ਖੁਸ਼ੀ ਦਿੱਤੀ ਇਹਨਾਂ ਨੇ। ਮੈਂ ਇਹਨਾਂ ਦਾ ਕਰਕੇ ਮੇਰੇ ਕੋਲ ਕੋਈ ਚਾਰਾ ਨਹੀਂ ਹੈਗਾ ਸੀ। ਮੇਰੇ ਘਰ ਕੋਈ ਰੋਟੀ ਕਿਸੇ ਟਾਈਮ ਨਾਲ ਰੋਟੀ ਪਾਣੀ ਵੀ ਨਹੀਂ ਪੱਕਦਾ ਸੀ ਜੀ। ਮੇਰੇ ਦੋ ਬੱਚੇ ਸੀ। ਮੇਰੇ ਕੋਲ ਰੋਜ਼ ਮੈਨੂੰ ਘਰੋਂ ਕੋਈ ਥੋੜ ਹੁੰਦੀ ਸੀ ਜੀ, ਪ- ਪੈਸਾ ਧੇਲਾ ਹੈ ਨਹੀਂ, ਰੋਟੀ ਪਾਣੀ ਪੱਕਦਾ ਨਹੀਂ ਕਿਸੇ ਟਾਈਮ।
ਹਾਂਜੀ।
ਤਾਂ ਕਰਕੇ ਮੈਨੂੰ ਇੱਥੋਂ khalsa aid ਤੋਂ ਮੈਨੂੰ ਮਦਦ ਮਿਲੀ, ਮੈਨੂੰ ਆਟੋ ਲੈ ਕੇ ਦਿੱਤਾ ਜੀ।
ਤਾਂ
ਹਾਂ।
ਉਹੀ ਅਸੀਂ ਕਹਿੰਦੇ ਭਈ ਜੇ ਤੁਹਾਨੂੰ ਹੁਣ ਤੁਹਾਨੂੰ ਲੋੜ ਸੀ ਏਦਾਂ ਦੀ ਭਈ ਤੁਹਾਡੀ ਕੋਈ ਮਦਦ ਕਰੇ, ਤੁਹਾਡੀ ਕੋਈ ਆਸ ਸੀਗੀ ਵੀ ਏਦਾਂ ਹੋਊਗੀ ਮਦਦ ਕਰੀ ਕਰੀ ਕੋਈ ਆਸ ਸੀਗੀ ਤੁਹਾਡੀ ਵੀ punjab ਦੇ ਵਿੱਚ ਕੋਈ ਤੁਹਾਡੀ ਏਦਾਂ ਮਦਦ ਕਰੂਗਾ?
ਹਾਂਜੀ। ਨਾ ਜੀ ਨਾ। ਨਾ ਜੀ ਨਾ। ਨਾ ਜੀ ਨਾ, ਮੈਨੂੰ ਬੜਾ ਧੰਨਵਾਦ ਜੀ khalsa aid ਵਾਲਿਆਂ ਦਾ, ਮੈਨੂੰ ਬੜਾ ਖੁਸ਼ੀ ਹੈ, ਮੈਨੂੰ ਬੜਾ ਕੀਤਾ ਜੀ ਉਹਨਾਂ ਨੇ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਜੀ, ਕਦੇ ਸੋਚ ਨਹੀਂ ਸਕਦਾ ਸੀ ਮੈਨੂੰ ਐਵੇਂ ਦਾ ਚਾਰਾ ਮਿਲ ਜਾਏਗਾ, ਮੈਨੂੰ ਗੱਡੀ ਮਿਲ ਜਾਏਗੀ।
ਨਹੀਂ, ਚੜ੍ਹਦੀ ਕਲਾ।
ਬੜੀ khalsa aid ਦੀ ਧੰਨ ਧੰਨਵਾਦ।